ਕਰਕੇ ਆਇਆ ਸੀ ਕਿ ਦੁਨੀਆ ਦੇ ਵਿੱਚ ਬੜੇ ਬੰਦੇ ਇਲੈਕਸ਼ਨ ਲੜ ਕੇ ਮੈਂ ਜਿੱਤਦੇ ਵੇਖੇ ਆ, ਪਰ ਪਹਿਲਾ ਬੰਦਾ ਜਿਹੜਾ ਇਲੈਕਸ਼ਨ ਲੜੇ ਤੋਂ ਬਿਨਾਂ ਜਿੱਤਿਆ, ਉਹ ਪਰ- ਸਰਦਾਰ ਹਰਪਾਲ ਸਿੰਘ ਬਲੇਰ ਹੈ। ਇਲੈਕਸ਼ਨ ਲੜਿਆ ਨਹੀਂ, ਬਿਨਾਂ ਹੀ ਜਿੱਤ ਗਿਆ, ਪੰਥ ਦੇ ਨਾਲ ਖੜ ਕੇ, ਕੌਮ ਦੇ ਨਾਲ ਖੜ ਕੇ। ਸੋ ਜਿਹਦੇ ਨਾਲ ਪੰਥ ਖੜ ਜਾਂਦਾ ਹੈ ਜਾਂ ਜਿਹੜਾ ਪੰਥ ਨਾਲ ਖੜ ਜਾਂਦਾ ਹੈ, ਉਹਦੀ ਕਦੇ ਪਿੱਠ ਨਹੀਂ ਲੱਗਦੀ। ਸੋ ਮੈਂ ਇੱਕ ਗੱਲ ਇੱਥੇ ਕਰ ਦਵਾਂ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਨ੍ਹਾਂ ਦੇ ਨਾਲ ਪੰਥ ਖੜ ਗਿਆ ਏ, ਜਿਨ੍ਹਾਂ ਦੇ ਨਾਲ ਕੌਮ ਖੜ ਗਿਆ ਏ, ਉਹਨਾਂ ਦੀ ਫਤਿਹ ਪੱਕੀ ਆ, ਪਰ ਆਪਾਂ ਆਪਣੀ ਵੋਟ ਪਾ ਕੇ ਫਤਿਹ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਏ। ਸੋ ਸਾਡੇ ਨਾਲ ਵੀਰ ਗੁਰਪਾਲ ਸਿੰਘ ਅਲਗੋਂ ਨੇ, ਜਿਨ੍ਹਾਂ ਦਾ ਇਸੇ ਨਗਰ ਦੇ ਵਿੱਚ ਨਾਨਕਾ ਪਰਿਵਾਰ ਆ, ਨਾਨਕੇ ਨੇ। ਸੋ ਬਾਜੇਕੇ ਦੇ ਬਾਪੂ ਜੀ ਨੇ, ਪੱਪਲਪ੍ਰੀਤ ਦੇ ਮਾਮਾ ਜੀ ਨੇ, ਸਾਰੀਆਂ ਸੰਘਰਸ਼ੀ ਰੂਹਾਂ ਜਿੰਨੇ ਤੁਸੀਂ ਬੈਠੇ ਹੋ, ਤੁਹਾਡਾ ਵੀ ਪਿਛੋਕੜ ਸੰਘਰਸ਼ ਦੇ ਨਾਲ ਆ। ਤੇ ਜੇ ਅੱਜ ਇੱਥੇ ਇਕੱਠ ਕੀਤਾ ਨਾ, ਇਹ ਵੀ ਇੱਕ ਵੱਡਾ ਸੰਘਰਸ਼ ਆ। ਸੋ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਹਾਂ, ਗੁਰਪਾਲ ਸਿੰਘ ਅਲਗੋਂ ਵੀਰ, ਉਹਨਾਂ ਦੇ ਇੱਥੇ ਨਾਨਕੇ ਵੀ ਨੇ, ਉਹ ਵਿਚਾਰਾਂ ਦੀ ਸਾਂਝ ਪਾਉਣਗੇ। ਉਹਨਾਂ ਤੋਂ ਬਾਅਦ ਸਰਦਾਰ ਹਰਪਾਲ ਸਿੰਘ ਬਲੇਰ, ਉਹ ਆਪਣੇ ਵਿਚਾਰ ਰੱਖਣਗੇ। ਇੱਥੇ ਆਪਾਂ ਸਾਰੇ ਹੀ ਬੁਲਾਰੇ ਬੁਲਾਉਣੇ ਆ।